ਨੂੰ ਆਪ ਨਹੀਂ ਪਤਾ ਸੀਗਾ ਕਿ ਸਰਬਾਲੇ ਹਾਣ ਦੇ ਹੋਇਆ ਕਰਦੇ ਸੀ ਉਹਨਾਂ ਟਾਈਮਾਂ 'ਚ। ਇਹ ਜਦੋਂ ਮੇਰੇ ਰਾਈਟਰ ਨੇ ਮੈਨੂੰ ਇਹ ਚੀਜ਼ ਦੱਸੀ, ਮੈਂ ਕਿਹਾ ਯਾਰ ਇਹ ਤੇ ਤਾਂ ਫਿਲਮ ਬਣਾਉਣੀ ਹੀ ਬਣਾਉਣੀ ਹੈ।
ਇੱਕ ਚੇਂਜ ਸਰ ਤੁਹਾਨੂੰ ਅੱਜ ਦੇ ਵਿਆਹਾਂ ਵਿੱਚ ਲਿਆਉਣ ਦਾ ਮੌਕਾ ਮਿਲ ਜੇ, ਕਿਹੜਾ ਤੁਸੀਂ ਇੱਕ ਚੇਂਜ ਚਾਹੁੰਦੇ ਹੋ?
ਵਿਆਹ ਕਈ ਕਈ ਦਿਨ ਚੱਲਦੇ ਸੀਗੇ, ਇਹ ਨਹੀਂ ਕਿ ਸਵੇਰੇ ਗਏ ਪੈਲੇਸ 'ਚ ਰੋਟੀ ਖਾ ਕੇ ਸ਼ਾਮੀ ਕੁੜੀ ਬਿਠਾ ਕੇ ਲੈ ਕੇ ਆ ਗਏ। ਮੇਰੇ ਹਿਸਾਬ ਨਾਲ ਦੋ ਫੈਮਿਲੀਜ਼ ਦਾ ਆਪਸ 'ਚ ਇੱਕ ਮਿਲਣ ਹੁੰਦਾ ਹੈ। ਯਾਦ ਹੈ ਹਲੇ ਵੀ ਆਪਣਾ ਮੇਰੇ ਲਾਸਟ ਸੀਨ 'ਚ ਇੱਕ ਸੋਨੇ ਦਾ ਕੜਾ ਉਹ ਲੈ ਕੇ ਆਉਂਦੇ ਆ ਕਿ ਸਾਡਾ ਪ੍ਰਾਹੁ- ਪ੍ਰਾਹੁਣੇ ਨੂੰ ਪਾਉਣਾ ਆਪਾਂ ਕੜਾ, ਤੇ ਉਹ ਕੜਾ ਥੋੜ੍ਹਾ ਪੁਰਾਣੇ ਟਾਈਮਾਂ ਦਾ ਚਾਹੀਦਾ ਸੀਗਾ। ਆਪਾਂ ਪੂਰਾ ਪਿੰਡ ਲੱਭ ਲਿਆ ਸੀ ਉਸ ਉਹ ਸ਼ਾਟ ਰੋਕ ਕੇ। ਬੜੀ ਮਸੀਂ ਇੱਥੇ ਆਇਆ ਸੀਗਾ ਸਾਨੂੰ, ਜਾ ਕੇ ਕਿਸੇ ਬਜ਼ੁਰਗ ਦੇ ਹੱਥੋਂ ਆਪਾਂ ਲਹਾ ਕੇ ਲੈ ਕੇ ਆਏ ਸੀ ਉਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾਂ ਤੇ ਹੁਣੇ-ਹੁਣੇ ਅਸੀਂ ਪੰਜਾਬੀ ਫਿਲਮ ਸਰਬਾਲਾ ਜੀ ਦੇਖ ਕੇ ਬਾਹਰ ਨਿਕਲੇ ਹਾਂ ਤੇ ਇਸ ਟਾਈਮ ਨਾਲ ਫਿਲਮ ਦੇ ਡਾਇਰੈਕਟਰ Mandeepkumar ਜੀ ਮੌਜੂਦ ਆ। ਸੋ ਉਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਹਾਂ ਕਿ ਕਿਵੇਂ ਦਾ ਪੂਰਾ ਐਕਸਪੀਰੀਅੰਸ ਰਿਹਾ ਸੀ ਇਸ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੋ ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੋਲ ਇਹੀ ਜਾਣਨਾ ਚਾਹਾਂਗੀ ਕਿ ਤੁਹਾਨੂੰ ਪਰਸਨਲੀ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਸੀ ਅੰਦਰ ਆਡੀ ਦੇ ਵਿੱਚ?
ਅੰਦਰੋਂ ਦਾ ਜੀ ਮੈਂ ਥੋੜ੍ਹਾ ਜਿਹਾ ਇਮੋਸ਼ਨਲ ਹੋ ਗਿਆ ਸੀਗਾ ਦੇਖ ਕੇ, ਜਿੱਥੇ ਜਿੱਥੇ ਲੋਕਾਂ ਨੇ ਇੰਨੇ ਚਾਅ ਨਾਲ ਕੂਕਾਂ ਮਾਰੀਆਂ ਔਰ ਤਾੜੀਆਂ ਮਾਰੀਆਂ ਔਰ ਮਿਊਜ਼ਿਕ ਇੰਨਾ ਵਧੀਆ ਇੰਜੋਏ ਕੀਤਾ ਲੋਕਾਂ ਨੇ, ਮਤਲਬ ਇੱਕ ਤਰ੍ਹਾਂ ਨਾਲ ਮੇਰਾ ਇਮਤਿਹਾਨ ਹੀ ਹੈ ਜੀ ਇਹ, ਤੇ I am very happy.
ਜੀ ਹਾਂ ਜੀ ਹੂੰ ਜੀ। ਸਰ, ਇਸ ਫਿਲਮ ਦੀ ਗੱਲ ਕਰੀਏ ਤਾਂ ਬੜੀ ਵੱਡੀ ਸਟਾਰ ਕਾਸਟ ਆ, ਹਰ ਐਕਟਰ ਨੇ ਕਮਾਲ ਦਾ ਕੰਮ ਕੀਤਾ ਹੈ। ਸੋ ਉਸ ਸ਼ੁਰੂਆਤ ਤੋਂ ਲੈ ਕੇ ਫਿਲਮ ਦੀ ਰਿਲੀਜ਼ਿੰਗ ਤੱਕ ਇੱਕ ਬੜਾ ਪ੍ਰੈਸ਼ਰ, ਇੱਕ ਬੜਾ ਹੁੰਦਾ ਮੋਢਿਆਂ ਦੇ ਉੱਪਰ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੋ ਚੀਜ਼ ਸਟਾਰਟ ਕੀਤੀ ਹੈ ਉਹਨੂੰ ਸਿਨੇਮਾ ਤੱਕ ਲੈ ਕੇ ਜਾਣਾ ਹੈ। ਉਹ ਪੂਰਾ ਟਾਈਮ ਕਿਵੇਂ ਨਿਕਲਿਆ ਤੁਹਾਡੇ ਲਈ?
ਬਹੁਤ ਦੇਖੋ, ਸਾਥ ਲੋਕਾਂ ਦਾ ਬਹੁਤ ਜ਼ਿਆਦਾ ਰਿਹਾ ਹੈ ਮੇਰੇ ਕੈਰੀਅਰ 'ਚ, ਮੇਰੇ ਐਕਟਰਸ ਦਾ, ਮੇਰੇ ਪ੍ਰੋਡਿਊਸਰਸ ਦਾ, ਕੁਮਾਰ ਜੀ ਟਿਪਸ ਵਾਲੇ, ਗਿੱਪੀ ਬਾਈ, ਐਮੀ ਬਾਈ ਹੈ, ਸਰਗੁਣ, ਨਿਮਰਤ, ਗੁੱਗੂ ਜੀ, ਮਤਲਬ ਤੂਤਾ, ਸੁੱਖੀ ਬਾਈ, ਬੀ ਐਨ ਸ਼ਰਮਾ, ਸੋਹੀ ਭਾਜੀ, ਰੂਪੀ ਮੈਡਮ, ਸੀਮਾ ਮੈਡਮ, ਰੂਪੀ ਮੈਡਮ, ਬਾਕੀ ਕੁੜੀਆਂ ਜਿੰਨੀਆਂ ਹੈਗੀਆਂ, ਮੁੰਡੇ, ਮਤਲਬ ਮੇਰੇ ਤਾਂ ਮੇਰਾ ਮੈਂ ਇੱਕੋ ਸਾਜ ਮੈਂ ਸਾਰਿਆਂ ਦੇ ਨਾਂ ਲੈ ਸਕਦਾ ਜੀ, ਮੈਨੂੰ ਇੰਨਾ ਚਾਅ ਹੈ ਤੇ ਸਾਰਿਆਂ ਦੇ ਨਾਲ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ।
ਜੀ ਜੀ ਪੂਰੀ ਇੰਡਸਟਰੀ ਆ ਗਈ ਫਿਲਮ ਦੇ ਵਿੱਚ ਤਾਂ।
ਡਾਇਰੈਕਟਰ ਨੂੰ ਫਿਲਮ ਦਾ ਚਲੋ ਮੋਹਰੀ ਕਹਿ ਦਿੰਦੇ ਆ, ਟੈਗ ਇੱਦਾਂ ਦਾ ਕਿ ਡਾਇਰੈਕਟਡ ਬਾਏ, ਬਟ ਉਹ ਡਾਇਰੈਕਟਡ ਬਾਏ ਸਿਰਫ Mandeepkumar ਨਹੀਂ, ਡਾਇਰੈਕਟਡ ਬਾਏ ਹੋਲ ਟੀਮ ਹੈ ਜੀ ਇਹ। ਜੀ
ਸਰ, ਕਿੰਨੀ ਵਾਰ ਸੈੱਟ ਤੇ ਹੁੰਦਾ, ਕਈ ਵਾਰੀ ਜਿਹਨੇ ਲਿਖਿਆ ਹੁੰਦਾ ਹੈ ਉਹਦੇ ਪਰਸੈਪਸ਼ਨ ਅਲੱਗ ਹੁੰਦੀ ਹੈ ਜਾਂ ਮਾਈਂਡ 'ਚ ਕੁਝ ਅਲੱਗ ਚੱਲ ਰਿਹਾ ਹੁੰਦਾ ਹੈ, ਡਾਇਰੈਕਟਰ ਦਾ ਵਿਜ਼ਨ ਅਲੱਗ ਹੁੰਦਾ ਹੈ ਕਈ ਵਾਰ ਚੀਜ਼ਾਂ ਨੂੰ ਲੈ ਕੇ, ਜਾਂ ਐਕਟਰ ਕੁਝ ਹੋਰ ਸੋਚ ਰਿਹਾ ਹੁੰਦਾ, ਉਹ ਟੀਮ ਵਰਕ ਕਿਵੇਂ ਚੱਲਦਾ ਸੀ ਸਭ ਦਾ ਆਪਸ ਦੇ ਵਿੱਚ?
ਆਪਾਂ ਨੇ ਐਕਚੁਅਲੀ ਇਸ ਫਿਲਮ ਦੇ ਪਹਿਲਾਂ ਡਰਾਫਟਸ ਬਹੁਤ ਰੈਡੀ ਕੀਤੇ। ਮੇਰਾ ਰਾਈਟਰ ਇੰਦਰਜੀਤ ਮੋਗਾ, ਉਹਦੀ ਪਹਿਲੀ ਫਿਲਮ ਹੈ, ਬਟ ਉਹਨੇ ਕੰਮ ਇੰਨਾ ਬਾਕਮਾਲ ਕੀਤਾ ਹੈ ਕਿ ਲੱਗਦੀ ਨਹੀਂ ਕਿ ਉਹਦੀ ਪਹਿਲੀ ਫਿਲਮ ਹੈ। ਤੇ ਉਹ ਤਾਂ ਹੀ ਕਰਕੇ ਇਸ ਤਰ੍ਹਾਂ ਹੋਇਆ ਕਿ ਆਪਾਂ ਬਾਰ-ਬਾਰ ਇੱਕੋ ਹੀ ਅੱਖ 'ਚੋਂ ਪੂਰੀ ਫਿਲਮ ਨੂੰ ਦੇਖਣ ਲੱਗ ਗਏ ਸੀਗੇ ਐਟ ਪੁਆਇੰਟ ਆਫ ਟਾਈਮ। ਫਿਰ ਐਕਟਰਸ ਜਦੋਂ ਔਨ ਬੋਰਡ, ਐਕਟਰਸ ਬਹੁਤ ਐਕਸਪੀਰੀਅੰਸਡ ਹੈ, ਉਹ ਕੋਈ ਬਹੁਤੀ ਇੰਟਰਫੇਰੈਂਸ ਕਰਦੇ ਨਹੀਂ ਕੰਮ 'ਚ, ਸੁਜੈਸ਼ਨਸ ਹੁੰਦੀਆਂ, ਇੰਪਰੋਵਾਈਜ਼ੇਸ਼ਨਸ ਹੁੰਦੀਆਂ, ਬਟ ਫਿਰ ਵੀ ਇੱਕ ਢਾਂਚਾ ਫਿਲਮ ਦਾ ਖੜਾ ਹੁੰਦਾ ਜਦੋਂ ਆਪਾਂ ਉਹਦੇ ਤੇ ਹੀ ਪੂਰੀ ਫਿਲਮ ਖੜੀ ਕਰਦੇ ਹਾਂ, ਤੇ ਸਾਰਿਆਂ ਨੇ ਬੜਾ ਸਾਥ ਦਿੱਤਾ ਜੀ ਉਸ ਚੀਜ਼ 'ਚ।
ਅੱਛਾ ਸਰ, ਸੈੱਟ ਤੇ ਜਦੋਂ ਡੇਲੀ ਜਾਣਾ, ਡੇਲੀ ਹਨਾ ਕੁਛ ਨਾ ਕੁਛ ਅਲੱਗ ਦੇਖਣ ਨੂੰ ਮਿਲਦਾ ਹੈ, ਇੱਕ ਅਲੱਗ ਐਕਸਪੀਰੀਅੰਸ ਹੁੰਦਾ ਹੈ। ਉਹਨਾਂ ਦਿਨਾਂ ਦੇ ਵਿੱਚ ਕਿਵੇਂ ਤੇ ਤੁਹਾਡੀ ਫੀਲਿੰਗ ਸੀ ਜਾਂ ਕਿਵੇਂ ਤੁਸੀਂ ਚੱਲ ਰਹੇ ਸੀ? ਇਮੋਸ਼ਨਲ ਵੀ ਹੋ ਰਹੇ ਸੀ ਜਾਂ ਕਦੀ ਕਦੀ ਗੁੱਸਾ ਵੀ ਕਦੀ ਕਿਸੇ ਤੇ ਕੀਤਾ ਥੋੜਾ ਬਹੁਤ? ਉਹ ਕੰਮ ਦਾ ਵੀ ਪ੍ਰੈਸ਼ਰ ਚੱਲਦਾ ਹੁੰਦਾ ਸੀ ਦਿਨਾਂ 'ਚ?
ਗੁੱਸਾ ਮੈਂ ਐਕਚੁਅਲੀ ਮੈਨੂੰ ਬਹੁਤਾ ਚੇਤੇ ਨਹੀਂ, ਮੈਂ ਬਹੁਤਾ ਕਰਦਾ ਨਹੀਂ ਗੁੱਸਾ, ਕਿਉਂਕਿ ਮੈਨੂੰ ਆਂਦਾ ਨਹੀਂ।
ਜੀ।
ਮੈਨੂੰ ਹੁੰਦਾ ਕਿ ਅਗਰ ਕੋਈ ਐਕਟਰ ਗਲਤ ਤਰੀਕੇ ਨਾਲ ਵੀ ਕਰ ਰਿਹਾ ਤਾਂ ਉਹ ਆਪਣਾ ਇੱਕ ਅਲੱਗ ਵੇ ਪ੍ਰੈਜ਼ੈਂਟ ਕਰਕੇ ਦੇ ਰਿਹਾ ਮੈਨੂੰ। ਹੋ ਸਕਦਾ ਕਿ ਅਗਰ ਮੈਨੂੰ ਚੀਜ਼ ਜੱਚ ਜਾਂਦੀ, ਮੈਂ ਉਹੀ ਰੱਖ ਲੈਂਦਾ, ਤੇ ਗੁੱਸਾ ਕਰਨ ਨਾਲ ਤਾਂ ਕੰਮ ਵਿਗੜਦਾ ਹੀ ਆ ਮੇਰੇ ਹਿਸਾਬ ਨਾਲ।
ਸੈੱਟ ਤੇ ਤਾਂ ਮੈਨੂੰ ਲੱਗਦਾ ਡੇਲੀ ਇੱਕ ਵਿਆਹ ਵਾਲਾ ਮਾਹੌਲ ਰਿਹਾ ਹੋਏਗਾ, ਕਿਉਂਕਿ ਪੂਰੀ ਫਿਲਮ 'ਚ ਅਸੀਂ ਬਹੁਤ ਇੰਜੋਏ ਕੀਤਾ ਹੈ ਉਸ ਚੀਜ਼ ਨੂੰ। ਸੋ ਕੀ ਕੁਝ ਤੁਸੀਂ ਮਿਸ ਕਰ ਰਹੇ ਸੀ ਸਰ, ਕਿਉਂਕਿ ਅੱਜ ਦੇ ਵਿਆਹਾਂ ਵਿੱਚ ਉਹ ਚੀਜ਼ਾਂ ਨਹੀਂ ਸਾਨੂੰ ਦੇਖਣ ਨੂੰ ਮਿਲਦੀਆਂ। ਜਦੋਂ ਸ਼ੂਟ ਚੱਲ ਰਿਹਾ ਸੀ ਤਾਂ ਉਦੋਂ ਦਿਮਾਗ 'ਚ ਕੀ ਕੁਝ ਚੱਲਦਾ ਸੀ ਉਹਨਾਂ ਚੀਜ਼ਾਂ ਨੂੰ ਲੈ ਕੇ ਕਿ ਆਹ ਚੀਜ਼ਾਂ ਅੱਜ ਕੱਲ੍ਹ ਵਿਆਹਾਂ ਵਿੱਚ ਨਹੀਂ ਹੈ, ਕਿੰਨਾ ਕਮਾਲ ਦਾ ਸੀ ਪਹਿਲਾਂ?
ਮੈਂ ਇਨਫੈਕਟ ਪਹਿਲਾਂ ਵੀ ਇੱਕ ਦੋ ਇੰਟਰਵਿਊਜ਼ 'ਚ ਕਿਹਾ ਹੈ ਕਿ ਮੈਨੂੰ ਆਪ ਨਹੀਂ ਪਤਾ ਸੀਗਾ ਕਿ ਸਰਬਾਲੇ ਹਾਣ ਦੇ ਹੋਇਆ ਕਰਦੇ ਸੀ ਉਹਨਾਂ ਟਾਈਮਾਂ 'ਚ। ਇਹ ਜਦੋਂ ਮੇਰੇ ਰਾਈਟਰ ਨੇ ਮੈਨੂੰ ਇਹ ਚੀਜ਼ ਦੱਸੀ, ਮੈਂ ਕਿਹਾ ਯਾਰ ਇਹ ਤੇ ਤਾਂ ਫਿਲਮ ਬਣਾਉਣੀ ਹੀ ਬਣਾਉਣੀ ਹੈ। ਇਹ ਚੀਜ਼ ਆਪਾਂ ਲੋਕਾਂ ਨੂੰ ਦੱਸੀਏ, ਸਾਨੂੰ ਨਹੀਂ ਪਤਾ। ਫਿਰ ਆਪਾਂ ਹੋਰ ਰਿਸਰਚ ਕਰਦੇ ਗਏ, ਹੋਰ ਆਪਾਂ ਬੁੱਕਸ ਪੜ੍ਹੀਆਂ, ਹੋਰ ਆਪਾਂ ਲਿਟਰੇਚਰ ਦੇਖਿਆ, ਤੇ ਬਹੁਤ ਇਦਾਂ ਦੀਆਂ ਹਲੇ ਹੋਰ ਚੈਪਟਰਸ ਪਏ ਆ ਜਿਨ੍ਹਾਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ। ਇਹ ਤਾਂ ਆਪਾਂ ਚਲੋ ਇੱਕ ਸਰਬਾਲੇ ਦਾ ਚੈਪਟਰ ਚੱਕਿਆ, ਸਰਬਾਲੇ ਦਾ ਚੈਪਟਰ ਪਹਿਲਾਂ ਕਿਸੇ ਨੇ ਚੱਕਿਆ ਨਹੀਂ ਸੀ ਇਸ ਲੈਵਲ ਤੇ, ਔਰ ਇਸ ਇੰਨੀ ਵੱਡੀ ਸਟਾਰ ਕਾਸਟ ਦੇ ਹੱਥੋਂ ਤਾਂ ਬਹੁਤ ਹੀ ਮੈਨੂੰ ਵਧੀਆ ਲੱਗਿਆ ਇਹ ਚੀਜ਼ ਦਿਖਾਣੀ।
ਅਗਰ ਇੱਕ ਚੇਂਜ ਸਰ ਤੁਹਾਨੂੰ ਅੱਜ ਦੇ ਵਿਆਹਾਂ ਵਿੱਚ ਲਿਆਉਣ ਦਾ ਮੌਕਾ ਮਿਲ ਜੇ, ਕਿਹੜਾ ਤੁਸੀਂ ਇੱਕ ਚੇਂਜ ਚਾਹੁੰਦੇ ਹੋ ਕਿ ਇਹ ਅੱਜ ਦੇ ਵਿਆਹਾਂ 'ਚ ਆ ਜਾਏ?
ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗਦੀ ਪੁਰਾਣੇ ਵਿਆਹਾਂ 'ਚ, ਜੋ ਮੈਂ ਇਸ 'ਚ ਵੀ ਦਿਖਾਈ ਹੈ, ਕਿ ਵਿਆਹ ਕਈ ਕਈ ਦਿਨ ਚੱਲਦੇ ਸੀਗੇ। ਇਹ ਨਹੀਂ ਕਿ ਸਵੇਰੇ ਗਏ ਪੈਲੇਸ 'ਚ ਰੋਟੀ ਖਾ ਕੇ ਸ਼ਾਮੀ ਕੁੜੀ ਬਿਠਾ ਕੇ ਲੈ ਕੇ ਆ ਗਏ। ਮੇਰੇ ਹਿਸਾਬ ਨਾਲ ਦੋ ਫੈਮਿਲੀਜ਼ ਦਾ ਆਪਸ 'ਚ ਇੱਕ ਮਿਲਣ ਹੁੰਦਾ ਹੈ, ਦੋ ਫੈਮਿਲੀਜ਼ ਆਪਸ 'ਚ ਵਿਚਰਦੀਆਂ ਹੈ, ਤੇ ਇਹ ਥੋੜ੍ਹੇ ਤਿੰਨ ਤਿੰਨ ਚਾਰ ਚਾਰ ਦਿਨ ਥੋੜ੍ਹਾ ਚੱਲਣੇ ਚਾਹੀਦੇ ਵਿਆਹ।
ਜੀ, ਅਸੀਂ ਮੈਂ ਕਿ ਜੁਐਲਰੀ ਦੀ ਗੱਲ ਕਰੀਏ, ਉਹਦੇ ਕਾਸਟਿਊਮ ਦੀ ਗੱਲ ਕਰੀਏ, ਹਰ ਚੀਜ਼ ਜਿਹੜੀ ਹੈ ਕਿ ਆਪਾਂ ਟਿੱਕਾ ਦੇਖ ਰਹੇ ਹਾਂ, ਚਾਹੇ ਜਦੋਂ ਫਿਲਮ ਦੇ ਵਿੱਚ ਉਹਨਾਂ ਨੇ ਨੱਥ ਪਾਈ ਹੈ, ਉਹ ਚੀਜ਼ਾਂ ਸਾਨੂੰ ਅੱਜ ਕੱਲ੍ਹ ਨਹੀਂ ਮਿਲਦੀਆਂ। ਸੋ ਕਿਵੇਂ ਸਾਰਾ ਕੁਝ ਈਜ਼ੀਲੀ ਮਿਲ ਗਿਆ ਸੀ, ਅਰੇਂਜ ਕੀਤਾ ਜਾਂ ਕਿੱਥੋਂ ਕਿੱਥੋਂ ਲੱਭਿਆ?
ਨਹੀਂ ਨਹੀਂ, ਇਸ 'ਤੇ ਆਪਾਂ ਮਿਹਨਤ ਕੀਤੀ ਹੈ। ਮੇਰੀ ਕਾਸਟਿਊਮ ਡਿਜ਼ਾਈਨਰ ਰੋਮਾ ਨੇ, ਉਹਨੇ ਬਹੁਤ ਇਸ 'ਤੇ ਅਟੈਂਪਟ ਕੀਤਾ। ਮੇਰੇ ਅਸਿਸਟੈਂਟਸ ਦੀ ਟੀਮ ਲੱਗੀ ਰਹਿੰਦੀ ਸੀ, ਡੇ ਨਾਈਟ ਰੈਫਰੈਂਸਿੰਗ ਕਰਦੇ ਸੀਗੇ।
ਓਕੇ।
ਦੇਖਣ ਨੂੰ ਕਈ ਵਾਰ ਲੱਗਦਾ ਯਾਰ ਬੜਾ ਸੋਹਣਾ ਹੈ, ਪਰ ਉਹ ਚੀਜ਼ ਲੱਭ ਕੇ ਲੈ ਕੇ, ਮੈਨੂੰ ਯਾਦ ਹੈ ਹਲੇ ਵੀ ਆਪਣਾ ਮੇਰੇ ਲਾਸਟ ਸੀਨ 'ਚ ਇੱਕ ਸੋਨੇ ਦਾ ਕੜਾ ਉਹ ਲੈ ਕੇ ਆਉਂਦੇ ਆ ਕਿ ਸਾਡਾ ਪ੍ਰਾਹੁ- ਪ੍ਰਾਹੁਣੇ ਨੂੰ ਪਾਉਣਾ ਆਪਾਂ ਕੜਾ, ਤੇ ਉਹ ਕੜਾ ਥੋੜ੍ਹਾ ਪੁਰਾਣੇ ਟਾਈਮਾਂ ਦਾ ਚਾਹੀਦਾ ਸੀਗਾ। ਆਪਾਂ ਪੂਰਾ ਪਿੰਡ ਲੱਭ ਲਿਆ ਸੀ ਉਸ ਉਹ ਸ਼ਾਟ ਰੋਕ ਕੇ, ਮਤਲਬ ਰਾਤ ਦਾ ਸੀਨ ਸੀਗਾ, ਆਪਾਂ ਦਸ ਤੋਂ ਲੈ ਕੇ ਡੇਢ ਵਜੇ ਤੱਕ ਕੜਾ ਹੀ ਲੱਭਦੇ ਰਹੇ ਪੂਰੇ ਪਿੰਡ 'ਚ। ਬੜੀ ਮਸੀਂ ਇੱਥੇ ਆਇਆ ਸੀਗਾ ਸਾਨੂੰ, ਜਾ ਕੇ ਕਿਸੇ ਬਜ਼ੁਰਗ ਦੇ ਹੱਥੋਂ ਆਪਾਂ ਲਹਾ ਕੇ ਲੈ ਕੇ ਆਏ ਸੀ ਉਹ। ਹਾਂਜੀ।
ਸ਼ੂਟ ਸਰ ਕਿੱਥੇ ਹੋਇਆ ਪੂਰੀ ਫਿਲਮ ਦਾ ਇਹਦਾ?
ਪੂਰੀ ਫਿਲਮ ਦਾ ਮੇਰਾ ਸ਼ੂਟ ਪੰਜਾਬ 'ਚ ਹੋਇਆ ਪ੍ਰਾਇਮਰੀਲੀ, ਫਿਰ ਆਪਾਂ ਇਹਦੀ ਸ਼ੂਟ ਰਾਜਸਥਾਨ ਦੇ ਬਾਰਡਰਿੰਗ ਏਰੀਆਸ 'ਤੇ ਵੀ ਜਾ ਕੇ ਕਰਕੇ ਆਏ ਹਾਂ, ਗੰਗਾ ਨਗਰ, ਸੂਰਤਗੜ੍ਹ ਵੀ ਜਾ ਕੇ ਕਰਕੇ ਆਏ ਹਾਂ, ਤੇ ਮੇਰਾ ਕੋਈ ਪੈਂਤੀ ਚਾਲੀ ਦਿਨ ਦਾ ਸ਼ੂਟ ਰਿਹਾ ਜਿਸ ਫਿਲਮ ਦਾ।
ਸੋ ਹੁਣ ਸਰ ਇੱਕ ਆਖਰੀ ਸਵਾਲ, ਇਸ ਟਾਈਮ ਤੇ ਹੁਣ ਕੱਲ੍ਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਸੋ ਬੀਇੰਗ ਏ ਡਾਇਰੈਕਟਰ ਕੀ ਕੁਝ ਚੱਲ ਰਿਹਾ ਹੈ ਜਾਂ ਕੀ ਤੁਸੀਂ ਆਡੀਅੰਸ ਨੂੰ ਕਹਿਣਾ ਚਾਹੁੰਦੇ ਹੋ?
ਇਸ ਵੇਲੇ ਤਾਂ ਮਤਲਬ ਬੀਇੰਗ ਅ ਡਾਇਰੈਕਟਰ ਮੈਂ ਬਹੁਤ ਜ਼ਿਆਦਾ ਨਰਵਸ ਵੀ ਹਾਂ, ਬਟ ਮੈਨੂੰ ਕਿਤੇ ਨਾ ਕਿਤੇ ਕੌਨਫੀਡੈਂਸ ਵੀ ਹੈ ਕਿ ਜੋ ਆਪਾਂ ਕੰਮ ਕੀਤਾ ਹੈ ਉਹ ਇੱਕ ਜ਼ਿੰਮੇਵਾਰੀ ਨਾਲ ਕੀਤਾ ਹੈ। ਆਡੀਅੰਸ ਤੱਕ ਆਪਾਂ ਇੱਕ ਵੱਡੀ ਫਿਲਮ ਲੈ ਕੇ ਆਏ ਹਾਂ, ਔਰ ਵੱਡੀ ਫਿਲਮ ਤਾਂ ਹੀ ਹੁੰਦੀ ਹੈ ਜੇ ਆਡੀਅੰਸ ਉਹਨੂੰ ਹੰਗਾਰਾ ਦੇਵੇ। ਆਡੀਅੰਸ ਨੇ ਹੀ ਉਹਨੂੰ ਵੱਡੀ ਬਣਾਉਣਾ ਹੈ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਹੁਮ ਹੁਮਾ ਕੇ ਆਓ, ਫੈਮਿਲੀ ਐਂਟਰਟੇਨਮੈਂਟ ਹੈ, ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਵੋਗੇ।
Thank you sir, thank.
Thank you so much.
ਸੋ ਇਹ ਸਨ ਮੇਰੇ ਨਾਲ Mandeepkumar ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਫਿਲਮ ਸਰਬਾਲਾ ਜੀ ਨੂੰ ਲੈ ਕੇ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਹਲੇ ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ PTC news. ਹੁਣ ਮੈਨੂੰ ਯਾਨੀ ਖੁਸ਼ੀ ਸਰਾਨ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।